ਹਾਂਜੀ, ਕੈਨੇਡਾ ਦੀਆਂ ਨਾ ਤੁਸੀਂ ਬਹੁਤ ਸਾਰੀਆਂ video ਦੇਖਦੇ ਹੋਵੋਗੇ ਤੇ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਕੁੜੀਆਂ ਆਏ ਆ, ਸਟੂਡੈਂਟ ਆਏ ਆ, ਉਹ ਪਲੱਸ 2 ਕਰਕੇ ਹੀ ਆਏ ਆ। ਤਾਂ ਬਹੁਤ ਸਾਰੇ ਫਾਇਦੇ ਨੁਕਸਾਨ ਹੁੰਦੇ ਆ ਜਦੋਂ ਪਲੱਸ 2 ਕਰਕੇ ਬੰਦਾ ਆਉਂਦਾ। ਤਾਂ ਅੱਜ ਮੈਂ ਤੁਹਾਨੂੰ ਆਪਣੇ ਬੇਸਮੈਂਟ ਦੀ ਗੱਲ ਦੱਸਦਾ। ਅਸੀਂ ਚਾਰ ਜਣੇ ਰਹਿੰਦੇ ਆ, ਜਿਹਦੇ ਵਿੱਚੋਂ ਕਿ ਦੋ ਮੁੰਡੇ ਆ ਜਿਹੜੇ ਪਲੱਸ 2 ਕਰਕੇ ਆਏ ਆ। ਤੇ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤ ਘੱਟ ਲੋਕ ਹੁੰਦੇ ਆ ਇਦਾਂ ਦੇ ਜਿਹਦੀ ਮੈਂ ਗੱਲ ਕਰਨ ਲੱਗਿਆ। ਤਾਂ ਸਾਡੇ ਨਾਲ ਇੱਕ ਮੁੰਡਾ ਰਹਿੰਦਾ, ਤਾਂ ਉਹ ਬੰਦਾ ਇਦਾਂ ਦਾ, ਮਤਲਬ ਪਲੱਸ 2 ਕਰਕੇ ਆਇਆ। ਮੈਂ ਗੱਲ ਇਹ ਕਰ ਰਿਹਾ ਕਿ ਜਦੋਂ ਬੰਦਾ ਪਲੱਸ 2 ਕਰਕੇ ਘਰ ਛੱਡਦਾ, 12ਵੀਂ ਕਰਕੇ ਆਪਣਾ ਘਰ ਛੱਡਦਾ, ਤਾਂ ਉਸ ਤੋਂ ਬਾਅਦ ਕੀ ਆ, ਮਤਲਬ ਉਹਦੇ ਕੋਲ ਨਾ ਇੰਨਾ ਬਾਹਰ ਵਿਚਰਨ ਦਾ ਢੰਗ ਨਹੀਂ ਹੁੰਦਾ ਗਾ ਕਿ ਬਾਹਰ ਅਸੀਂ ਕਿੱਦਾਂ ਰਹਿਣਾ ਸਹਿਣਾ ਹੈ, ਜਾਂ ਫਿਰ ਦੂਜੇ ਜਿਹੜੇ ਸਾਡੇ ਨਾਲ ਦੇ ਹੋਣਗੇ ਉਹ ਸਾਡੀਆਂ ਇਸ ਹਰਕਤਾਂ ਤੋਂ ਜਿਹੜਾ ਪਰੇਸ਼ਾਨ ਹੋਣਗੇ ਜਾਂ ਨਹੀਂ ਹੋਣਗੇ। ਤਾਂ ਜਿਹਦੀ ਮੈਂ ਅੱਜ ਗੱਲ ਕਰਦਾ, ਉਸ ਬੰਦੇ ਨੂੰ ਇਸ ਚੀਜ਼ ਦਾ ਕੋਈ ਫਿਕਰ ਨਹੀਂ ਕਿ ਕੀ ਹੋ ਰਿਹਾ ਹੈ, ਜਾਂ ਜਿਹੜੇ ਮੇਰੇ ਨਾਲ ਦੇ ਆ ਉਹਨਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੋ ਰਹੀ, ਜਾਂ ਜਿਹੜੇ ਸਾਡੇ ਇਹ ਘਰ ਦੇ ਮਾਲਕ ਨੇ ਉਹ ਉੱਪਰ ਰਹਿੰਦੇ ਆ ਉਹਨਾਂ ਨੂੰ ਤਾਂ ਨਹੀਂ ਕੋਈ ਪਰੇਸ਼ਾਨੀ। ਤਾਂ ਜਿਹੜੀ ਸਭ ਤੋਂ ਵੱਡੀ ਜਿਹੜੀ ਉਹਦੀ ਮਾੜੀ ਗੱਲ ਆ, ਉਹ ਮੈਂ ਤੁਹਾਨੂੰ ਇਹ ਦੱਸਦਾ ਕਿ ਅਸੀਂ ਚਾਰ ਮੁੰਡੇ ਆ, ਅਸੀਂ ਚਾਰਾਂ ਨੇ ਕੀ ਕਰਨਾ ਹੁੰਦਾ ਹੈ, ਹਫ਼ਤੇ ਦੇ ਜਿਹੜੇ 4 ਮਹੀਨੇ ਆ ਤਾਂ ਹਰ ਇੱਕ ਹਫ਼ਤੇ ਕੀ ਇੱਕ ਮੁੰਡੇ ਨੇ ਆਪਦਾ ਜਿਹੜੀ ਵੀਕ 'ਚ ਕੀ ਆ ਸਫਾਈ ਕਰਨੀ ਹੁੰਦੀ ਆ। ਪਰ ਉਸ ਬੰਦੇ ਨੇ ਕੀ ਕਰਨਾ ਹੈ, ਫੋਨ ਚਲਾਈ ਜਾਣਾ ਸਾਰਾ ਦਿਨ, ਤੇ ਜਿਹੜਾ ਹੁਣ ਸ਼ਨੀ ਜਾਂ ਐਤਵਾਰ ਨੂੰ ਜਿਹੜਾ ਕੰਮ ਕਰਨਾ ਹੁੰਦਾ, ਸਫਾਈ ਕਰਨੀ ਹੁੰਦੀ ਆ, ਤੇ ਉਹ ਜਿਹੜੀ ਸਫਾਈ ਆ ਉਹ ਕੀ ਆ ਸੋਮ ਮੰਗਲਵਾਰ ਤੱਕ ਕਰਦਾ, ਉਹ ਵੀ ਉਦੋਂ ਜਦੋਂ ਮਤਲਬ ਉਹਨੂੰ ਕੀ ਆ ਉੱਪਰੋਂ ਆ ਕੇ ਮਕਾਨ ਮਾਲਕ ਗਾਲਾਂ ਨਹੀਂ ਕੱਢ ਕੇ ਜਾਂਦਾ। ਤਾਂ ਯਾਰ ਇਹ ਇੱਕ ਬਹੁਤ ਮੈਂ ਆਹਨਾ ਕਿ ਜਿਹੜੇ ਪਲੱਸ 2 ਕਰਕੇ ਆਉਂਦੇ ਨਾ, ਮਤਲਬ ਸਾਰੇ ਨਹੀਂ, ਕੁਛ ਕੁ ਇਦਾਂ ਦੇ ਸਟੂਡੈਂਟ ਹੁੰਦੇ ਆ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ। ਤੇ ਦੂਜੀ ਗੱਲ ਤੁਸੀਂ ਇਹ ਕਹੋਗੇ ਕਿ ਬੰਦਾ ਨਵਾਂ ਨਵਾਂ ਆਇਆ ਯਾਰ ਤੇ ਹੌਲੀ ਹੌਲੀ ਸਾਰੀਆਂ ਚੀਜ਼ਾਂ ਸਿੱਖ ਜਾਂਦਾ, ਪਰ ਉਹ ਬੰਦੇ ਨੂੰ ਆਏ ਨੂੰ ਵੀ ਇੱਥੇ 2.5 ਸਾਲ ਹੋ ਗਏ। ਤੇ ਦੂਜੀ ਜਿਹੜੀ ਇੱਕ ਹੋਰ ਗੱਲ ਹੈ ਉਹ ਇਹ ਆ ਕਿ ਉਸ ਨੂੰ ਇਹ ਨਹੀਂ ਪਤਾ ਕਿ ਅਸੀਂ ਬੂਟ ਜਰਾਬਾਂ ਜਿਹੜੀਆਂ ਉਹ ਕਿੱਥੇ ਲਾਹ ਕੇ ਰੱਖ ਦੇਣੀਆਂ। ਹੁਣ ਜਿੱਥੇ ਅਸੀਂ ਚਾਰੇ ਮਤਲਬ ਫ੍ਰੀ ਟਾਈਮ ਬਹਿੰਦੇ ਆ, ਜਿੱਥੇ ਸੋਫੇ ਲੱਗੇ ਹੋਏ ਆ, ਉੱਥੇ ਕੀ ਆ ਮਤਲਬ ਅਸੀਂ ਉੱਥੇ ਕਦੇ ਵੀ ਕੋਈ ਵੀ ਬੰਦਾ ਜਿਹੜਾ ਚਾਰਾਂ ਚੋਂ ਬੂਟ ਨਹੀਂ ਲਾਹੁੰਦਾ। ਪਰ ਉਸ ਬੰਦੇ ਨੇ ਕੀ ਕਰਨਾ ਹੈ, ਪਹਿਲੀ ਗੱਲ ਤਾਂ ਉਹਨੇ ਕੱਪੜੇ ਨਹੀਂ ਧੋਣੇ, ਜਰਾਬਾਂ ਉਹਦੀਆਂ ਇੰਨਾ ਕੁ ਮੁਸ਼ਕ ਮਾਰਦੀਆਂ, ਤੇ ਜਿੱਥੇ ਅਸੀਂ ਬੈਠਣਾ ਉੱਥੇ ਲਿਆ ਕੇ ਕੀ ਆਪਦੀਆਂ ਬੂਟ ਤੇ ਜਰਾਬਾਂ ਕੀ ਉਹ ਖੋਲ੍ਹ ਕੇ ਰੱਖ ਦੇਣੀ। ਤਾਂ ਇਹ ਸਾਰੀਆਂ ਚੀਜ਼ਾਂ ਬੰਦਾ ਕਿੱਥੋਂ ਸਿੱਖਦਾ? ਆਪਦੇ ਮਾਂ-ਪਿਓ ਤੋਂ ਸਿੱਖਦਾ ਜਾਂ ਅੰਦਰੋਂ ਬਾਹਰੋਂ ਸਿੱਖਦਾ। ਪਰ ਸਿੱਖਦਾ ਉਦੋਂ ਹੀ ਆ ਜਦੋਂ ਬੰਦੇ ਨੂੰ ਇਹ ਫੀਲ ਹੁੰਦਾ ਕਿ ਮੈਨੂੰ ਚੀਜ਼ਾਂ ਸਿੱਖਣੀਆਂ ਚਾਹੀਦੀਆਂ। ਪਰ ਜਿਹੜੇ ਹੁਣ ਤੁਹਾਨੂੰ ਪਤਾ ਛੋਟੇ ਜਵਾਕ ਹੁੰਦੇ ਅੱਜ ਕੱਲ੍ਹ ਦੇ 12ਵੀਂ ਵਾਲੇ, ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸਾਨੂੰ ਤਾਂ ਪਹਿਲਾਂ ਹੀ ਇਹ ਸਾਰੀਆਂ ਚੀਜ਼ਾਂ ਆਉਂਦੀਆਂ। ਤਾਂ ਹੋਰ ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਕਿਹੜੀਆਂ-ਕਿਹੜੀਆਂ ਤੁਹਾਨੂੰ ਦੱਸੀਏ। ਤਾਂ ਇੱਕ ਜਿਹੜੀ ਹੋਰ ਵੀ ਚੀਜ਼ ਹੈ ਕਿ ਉਸ ਬੰਦੇ ਨੇ ਇਹ ਨਹੀਂ ਦੇਖਣਾ ਕਿ ਰਾਤ ਨੂੰ ਕੋਈ 1 ਵਜੇ, 12 ਵਜੇ ਤਿੰਨੇ ਮੁੰਡੇ ਸੁੱਤੇ ਪਏ ਆ, ਉਹ ਬੰਦੇ ਨੇ ਕੀ ਕਰਨਾ, ਜੇ ਹੁਣ ਸੌਸ ਵਾਲੀ ਬੋਤਲ ਹੈ, ਉਹ 'ਚ ਥੋੜ੍ਹੀ ਸੌਸ ਰਹਿ ਗਈ, ਉਹਨੂੰ ਰਾਤ ਨੂੰ ਅੱਧੀ ਰਾਤ ਨੂੰ ਟੇਬਲ ਤੇ ਮਾਰੀ ਜਾਣਾ ਉਹ 'ਚੋਂ ਸੌਸ ਹੈ ਜਿਹੜੀ ਕੱਢਣ ਲਈ। ਜਾਂ ਫਿਰ ਇੱਥੇ ਬਰਫ਼ ਲਾਈ ਹੁੰਦੀ ਆ, ਬਰਫ਼ ਦੇ ਜਿਹੜੇ ਛੋਟੇ-ਛੋਟੇ ਟੁਕੜੇ ਹੁੰਦੇ ਆ ਇੱਕ ਪਲਾਸਟਿਕ ਦੀ ਟਰੇ ਵਿੱਚ, ਉਹਨੇ ਕੀ ਕਰਨਾ, ਉਹਨੂੰ ਅੱਧੀ ਰਾਤ ਨੂੰ ਜਿਹੜਾ ਆਪਣਾ ਇੱਥੇ ਟੇਬਲ ਤੇ ਮਾਰਨ ਲੱਗ ਜਾਣਾ, ਬਰਫ਼ ਖੋਲ੍ਹਣ ਲੱਗ ਜਾਣਾ। ਤਾਂ ਕਈ ਵਾਰ ਤਾਂ ਉੱਪਰੋਂ ਵੀ ਸਾਡੇ ਜਿਹੜੇ ਓਨਰ ਨੇ, ਉਹ ਵੀ ਆ ਕੇ ਉਹਨੂੰ ਫਿਰ ਪੁੱਠਾ ਸਿੱਧਾ ਬੋਲਦੇ ਆ। ਤੇ ਜਦੋਂ ਇਹ ਸਾਰੀਆਂ ਉਹ ਹਰਕਤਾਂ ਕਰਦਾ ਤਾਂ ਉਦੋਂ ਫਿਰ ਕੀ ਆ, ਉਹ ਇਕੱਲੇ ਉਹਨੂੰ ਹੀ ਨਹੀਂ ਲੜਦੇ, ਜਿਹੜੇ ਫਿਰ ਇਹ ਘਰ ਦੇ ਮਾਲਕ ਆ, ਉਹ ਸਾਰਿਆਂ ਨੂੰ ਹੀ ਕਹਿੰਦੇ ਆ ਕਿ ਤੁਸੀਂ ਮਤਲਬ ਇੱਥੇ ਗੰਦ ਪਾ ਕੇ ਰੱਖਦੇ ਆ, ਤੁਸੀਂ ਜਿਹੜਾ ਮਤਲਬ ਸਹੀ ਤਰੀਕੇ ਨਾਲ ਨਹੀਂ ਰਹਿੰਦੇ। ਤਾਂ ਜਿਹੜਾ ਹੁਣ ਮੈਂ ਜਿਹੜੀ ਇਹ video ਬਣਾਉਣ ਦੇ ਮਕਸਦ ਹੈ ਜਾਂ ਫਿਰ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਕਿ ਬੇਸ਼ੱਕ ਜਿਹੜਾ ਇੱਥੇ ਪਲੱਸ 2 ਵਾਲੇ ਜਵਾਕ ਆਉਂਦੇ ਆ, ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਵੀ ਮਾਂ ਪਿਓ ਉਹਨਾਂ ਨੂੰ ਘਰੋਂ ਬਾਹਰ ਕੱਢਦਾ ਤਾਂ ਉਹਨਾਂ ਨੂੰ ਸਿਰਫ ਇੱਕ ਭਈਆ ਬਣਾ ਕੇ ਨਾ ਮਤਲਬ ਘਰੋਂ ਤੋਰ ਦਿਆ ਕਰੋ ਕਿ ਸਾਨੂੰ ਆ ਜਿਹੜਾ ਪੈਸੇ ਉੱਧਰੋਂ ਭੇਜ ਦੀਂ, ਉੱਧਰ ਕੰਮ ਕਰੀਂ, ਦਿਹਾੜੀਆਂ ਕਰੀਂ। ਤਾਂ ਜਦੋਂ ਜਵਾਕ ਦਾ ਵੀਜ਼ਾ ਆ ਜਾਂਦਾ ਤਾਂ ਘੱਟੋ ਘੱਟ ਉਹਨੂੰ ਨਾ ਮਹੀਨਾ ਕੁ ਉਹਨੂੰ ਟ੍ਰੇਨਿੰਗ ਦਿਆ ਕਰੋ ਕਿ ਤੁਸੀਂ ਬਾਹਰ ਚਾਰ ਮੁੰਡਿਆਂ 'ਚ ਰਹਿਣਾ ਹੈ ਜਾਂ ਚਾਰ ਕੁੜੀਆਂ 'ਚ ਰਹਿਣਾ ਹੈ, ਉੱਥੇ ਤੁਸੀਂ ਕਿੱਦਾਂ ਰਹਿਣਾ ਹੈ। ਕਿਉਂਕਿ ਇੱਥੇ ਇਹ ਬਹੁਤ ਧਿਆਨ ਰੱਖਣ ਦਾ ਜਿਹੜਾ ਜ਼ਰੂਰੀ ਹੁੰਦਾ ਹੈ, ਇਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਕਿ ਜਿਹੜਾ ਸਾਡੇ ਨਾਲ ਵਾਲਾ ਬੰਦਾ ਉਹ ਡਿਸਟਰਬ ਨਾ ਹੋਵੇ। ਹੁਣ ਹੋਰ ਕਾਫੀ ਗੱਲਾਂ ਨੇ, ਜਿਵੇਂ ਹੁਣ ਉਹਨੇ ਅੰਦਰੋਂ ਕੋਈ ਚੀਜ਼ ਚੱਕਣੀ ਆ, ਜਿਵੇਂ ਹੁਣ ਸਾਡੇ ਦੋ ਜਣਿਆਂ ਦਾ ਪਰਸਨਲ ਰੂਮ ਹੈ, ਉਹਨੇ ਬਾਰ ਖੋਲ੍ਹਣਾ ਤੇ ਚੀਜ਼ ਲੈ ਲੈਣੀ ਜਾਂ ਕੋਈ ਗੱਲ ਕਰ ਲੈਣੀ, ਬਾਅਦ 'ਚ ਕੀ ਆ, ਬਾਰ ਉਦਾਂ ਹੀ ਖੁੱਲ੍ਹਾ ਰੱਖ ਦੇਣਾ। ਤੇ ਇਹ ਸਾਰੀਆਂ ਚੀਜ਼ਾਂ ਮਤਲਬ ਨਾਲ ਦੇ ਬੰਦੇ ਨੂੰ ਬਹੁਤ ਪਰੇਸ਼ਾਨ ਕਰਦੀਆਂ। ਤਾਂ ਜਦੋਂ ਵੀ ਤੁਹਾਡਾ ਬੱਚਾ ਹੈ, ਤੁਸੀਂ ਜ਼ਰੂਰੀ ਨਹੀਂ ਕੈਨੇਡਾ ਅਮਰੀਕਾ ਭੇਜਣਾ ਹੈ, ਆਪਣੇ ਘਰ ਤੋਂ ਬਾਹਰ ਵੀ ਕਿਤੇ ਚਾਰ ਬੰਦਿਆਂ 'ਚ ਉਹਨੂੰ ਮਤਲਬ ਪੱਕੇ ਤੌਰ ਤੇ 6 ਮਹੀਨਿਆਂ ਲਈ, ਸਾਲ ਲਈ ਛੱਡਣਾ ਹੈ, ਤਾਂ ਉਹਨੂੰ ਇੰਨੀ ਕੁ ਟ੍ਰੇਨਿੰਗ ਦੇ ਕੇ ਭੇਜਿਆ ਕਰੋ ਕਿ ਤੁਸੀਂ ਰਹਿਣਾ ਸਹਿਣਾ ਕਿੱਦਾਂ ਉੱਥੇ, ਕਿ ਤੁਹਾਡੇ ਨਾਲ ਦੇ ਜਿਹੜੇ ਜਵਾਕ ਹੈ ਜਾਂ ਬੰਦੇ ਹੋਣਗੇ, ਉਹ ਪਰੇਸ਼ਾਨ ਨਾ ਹੋਣ।